ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਡੇ ਪੰਜਾਬੀ ਵੀਰ, ਭੈਣਾਂ, ਭਰਾਵਾਂ ਅਤੇ ਮਾਵਾਂ ਨੂੰ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sarkar E Khalsa ਤੇ, ਜਿੱਥੇ ਗੱਲ ਹੱਕ ਤੇ ਸੱਚ ਦੀ ਕਰਦੇ ਆਏ ਹਾਂ ਤੇ ਹੱਕ ਤੇ ਸੱਚ ਦੀ ਗੱਲ ਕਰਦੇ ਰਵਾਂਗੇ। ਕਿ ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਦੁਨੀਆ ਵਿੱਚ ਦੁਨੀਆ ਦੇ ਵਿੱਚ ਬਹੁਤ ਕੁਝ ਵਾਪਰ ਰਿਹਾ, ਬਹੁਤ ਕੁਝ ਹੋ ਰਿਹਾ ਦੁਨੀਆ ਦੇ ਵਿੱਚ। ਜਿਸ ਤਰ੍ਹਾਂ ਕਿਸ ਤਰੀਕੇ ਨਾਲ ਭਾਰਤ ਬੈਕਫੁੱਟ ਤੇ ਆਇਆ ਸਿਰਫ ਔਰ ਸਿਰਫ ਇੱਕ ਖਾਲਿਸਤਾਨ ਦੀ ਵਜ੍ਹਾ ਦੇ ਨਾਲ, ਉਹ ਵੀ ਉਸ ਖਾਲਿਸਤਾਨ ਦੀ ਮੁਹਿੰਮ ਦੀ ਵਜ੍ਹਾ ਨਾਲ ਜੋ ਕਿ ਇੱਕ ਸ਼ਾਂਤਮਈ ਹੈ, ਸਿਰਫ ਇੱਕ ਵੋਟਾਂ ਦੀ ਹੈ, ਜਿਸ ਨੂੰ ਭਾਰਤ ਇੱਕ ਅੱਤਵਾਦ ਦਾ ਰੂਪ ਦਿੰਦਾ ਹੈ। ਤੇ ਠੀਕ ਉਸੇ ਤਰ੍ਹਾਂ ਤੁਸੀਂ ਦੇਖੋਗੇ ਕਿ ਉਸ ਦੇ ਉਲਟ ਜਿੱਥੇ ਸਿੱਖ, ਜਿਹੜੇ ਖਾਲਿਸਤਾਨੀ ਸਿੱਖ, ਜਿਹੜੇ ਸੱਚੇ ਸਿੱਖ ਨੇ, ਉਹ ਇੱਕ ਮਾਨਵੀ ਮਾਨਵੀ ਮਨੁੱਖਤਾ ਦੀ ਮਨੁੱਖਤਾ ਦੇ ਲਈ ਬੈਠਕ ਕਰਦੇ ਨੇ, ਦੁਨੀਆ ਦੇ ਅਲੱਗ-ਅਲੱਗ ਹਿੱਸੇ ਤੋਂ ਆ ਕੇ ਬੈਠਕ ਕਰਦੇ ਨੇ, ਉੱਥੇ ਹੀ ਭਾਰਤ ਉਸ ਨੂੰ ਅੱਤਵਾਦ ਦਾ ਰੂਪ ਦਿੰਦਾ। ਤੇ ਮੈਂ ਤੁਹਾਡੀ ਸਕਰੀਨ ਤੇ ਇੱਕ ਫੋਟੋ ਤੁਹਾਨੂੰ, ਜਿਸ ਤਰ੍ਹਾਂ ਮੈਂ ਲਾਸਟ ਟਾਈਮ ਵੀ ਕਿਹਾ ਕਿਹਾ ਸੀਗਾ ਕਿਸ ਤਰੀਕੇ ਲਈ ਇਹ ਦੁਸ਼ਪ੍ਰਚਾਰ ਕਰਦੇ ਨੇ, ਇਹ ਬ੍ਰਿਟੇਨ ਦੇ ਲਈ ਵੀ ਦੁਸ਼ਪ੍ਰਚਾਰ ਕਰ ਰਹੇ ਨੇ। ਤੇ ਇਹ ਬਾਈ ਜੀ, ਇਹ ਫੋਟੋ ਦੇਖਿਓ ਜੀ ਕਿ ਇਹ ਕੋਈ ਅਖਬਾਰ ਹੈ, ਕੋਈ ਭਈਆਂ ਦਾ, ਇਹ ਅਮਰ ਉਜਾਲਾ ਕੋਈ ਅਖਬਾਰ ਹੈ। ਤੇ ਇਸ ਦੇ ਵਿੱਚ ਕੀ ਲਿਖਿਆ ਕੀ ਲਿਖਿਆ ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ ਵਾਂ ਕਿ ਵਾਸ਼ਿੰਗਟਨ में khalistan समर्थकों ने की बैठक, बड़ी गतिविधियों को देंगे अंजाम। ਹੁਣ वाशिंगटन में khalistan समर्थकों ने की बैठक, बड़ी गतिविधियों को देंगे अंजाम। ਬਾਈ ਜੀ, ਇਸ ਤਰੀਕੇ ਨਾਲ ਲਿਖਿਆ ਕਿ ਉੱਥੇ ਜਿਹੜੇ ਬਹੁਗਿਣਤੀ ਜਿਹੜੇ ਹਿੰਦੂ ਨੇ, ਉਹਨਾਂ ਦੇ ਦਿਮਾਗ 'ਚ ਜਾਵੇ ਕਿ ਹਾਂ, ਜਿਹੜੇ ਸਿੱਖ ਨੇ, ਪਹਿਲੇ ਤਾਂ ਉਹਨਾਂ ਨੇ ਇਹ ਦਿਮਾਗ 'ਚ ਪਾਇਆ ਹੈ ਕਿ ਇੱਕ ਖਾਲਿਸਤਾਨੀ ਸਿੱਖ ਅਲੱਗ ਨੇ ਤੇ ਭਾਰਤੀ ਰਾਸ਼ਟਰਵਾਦੀ ਸਿੱਖ ਅਲੱਗ ਨੇ, ਕਿਉਂਕਿ ਕਈ ਜਿਹੜੇ ਸਿੱਖ ਜਿਹੜੇ ਆਗੂ ਨੇ, ਗੁਰਦੁਆਰੇ ਦੇ ਪ੍ਰਧਾਨ ਵਗੈਰਾ ਨੇ, ਗੁਰਦੁਆਰਿਆਂ ਦੇ ਪ੍ਰਧਾਨ ਵਗੈਰਾ, ਦਿੱਲੀ ਚਲੇ ਜਾਓ, ਐਮਪੀ, ਯੂਪੀ, ਬਿਹਾਰ ਜਿੱਥੇ ਚਲੇ ਜਾਓ, ਉਹ ਲੋਕ ਉਹ ਲੋਕਾਂ ਨੇ ਆਪਣੀ ਪੱਗ ਨੂੰ ਬ੍ਰਾਹਮਣਾਂ ਦੇ ਪੈਰਾਂ 'ਚ ਰੱਖਤਾ ਤੇ ਉਹਨਾਂ ਨੂੰ ਅਸੀਂ ਸਿੱਖ ਮੰਨਦੇ ਹੀ ਨਹੀਂ ਹੈ। ਪਰ ਉਸ ਦੇ ਉਲਟ ਜਿਹੜੀ ਸਾਧ ਸੰਗਤ ਹੈ, ਉਹ ਇਹਨਾਂ ਦੀ ਕਮੇਟੀਆਂ ਦੀ ਗੱਲ ਨਹੀਂ ਮੰਨਦੀ, ਉਹ ਕਮੇਟੀਆਂ ਦੇ ਵਿਰੁੱਧ ਖੜੀ ਹੁੰਦੀ ਹੈ। ਤੇ ਮੈਂ ਪੜ੍ਹ ਕੇ ਤੁਹਾਨੂੰ ਦੱਸ ਦਿਆਂ ਕਿ ਵਾਸ਼ਿੰਗਟਨ में khalistan समर्थकों समर्थकों ने की बैठक, बड़ी गतिविधियों को देंगे अंजाम। ਕੋਈ ਬੜੀ ਗਤੀਵਿਧੀਆਂ ਕੋ ਅੰਜਾਮ ਨੂੰ ਅੰਜਾਮ ਤੇ ਭਾਰਤ ਨੇ ਉਹ ਵੀ ਕੈਨੇਡਾ ਚ ਆ ਕੇ ਦਿੱਤਾ, ਭਾਈ ਹਰਦੀਪ ਸਿੰਘ ਨਿੱਜਰ ਜੀ ਦਾ ਕਤਲ ਕਰਕੇ, ਪੰਨੂ ਸਾਹਿਬ ਦਾ ਮਰਡਰ ਪਲਾਟ ਕਰਕੇ, ਅਵਤਾਰ ਸਿੰਘ ਖੰਡੇ ਦਾ ਯੂਕੇ ਦੇ ਵਿੱਚ ਜ਼ਹਿਰ ਦੇ ਨਾਲ ਕਤਲ ਕਰਕੇ, ਜ਼ਹਿਰ ਦੇ ਕੇ।
ਪਰਮਜੀਤ ਸਿੰਘ ਪੰਜਵੜ ਨੂੰ ਪਾਕਿਸਤਾਨ 'ਚ ਜਾ ਕੇ ਮਾਰਿਆ। ਤੇ ਆਤੰਕਵਾਦੀ ਕੌਣ ਹੈ? ਭਾਰਤ। ਭਾਰਤ ਆਤੰਕਵਾਦੀ ਹੈ, ਪਰ ਉਹ ਲੜ ਰਿਹਾ ਉਹਨਾਂ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਕੋਲ ਤਾਂ ਸਟੇਟ ਹੀ ਕੋਈ ਨਹੀਂ, ਜਿਹਨਾਂ ਕੋਲ ਅਜੇ ਪਾਵਰ ਨਹੀਂ, ਪਰ ਉਸ ਦੇ ਬਾਵਜੂਦ ਉਹਨਾਂ ਨੂੰ ਇੱਕ ਵੱਡੀ ਪਾਵਰ, ਯਾਨੀ ਕਿ ਅਸੀਂ ਇੱਕ ਵੱਡੀ ਪਾਵਰ ਆ ਤੇ ਰਹੇ ਵੀ ਆ, ਤੇ ਖਾਲਿਸਤਾਨ ਦੇ ਨਾਲ ਇੱਕ ਦੇਸ਼ ਬਣ ਕੇ ਲੜ ਰਿਹਾ। ਪਰ ਅਸੀਂ ਫਿਰ ਭਾਰਤੀਆਂ ਨੂੰ ਚੈਲੰਜ ਕਰਦੇ ਹਾਂ ਕਿ ਜਿਸ ਦਿਨ ਸਾਡੇ ਕੋਲ ਟੈਂਕ, ਤੋਪ ਅਤੇ ਪਾਵਰ ਆ ਗਈ, ਉਸ ਦਿਨ ਆਇਓ ਸਾਡੇ ਨਾਲ ਲੜਨ ਨੂੰ। ਜਿਸ ਤਰੀਕੇ ਨਾਲ ਤਾਲਿਬਾਨ ਤਾਲਿਬਾਨ ਚੀਕਦੇ ਸੀ ਨਾ, ਹੁਣ ਜਦੋਂ ਤਾਲਿਬਾਨ ਹੋਂਦ ਵਿੱਚ ਆ ਗਿਆ ਤੇ ਉਸ ਨੂੰ ਉਹਦੇ ਨਾਲ ਗਲਵਕੜੀਆਂ ਪਾਉਣ ਨੂੰ ਫਿਰਦੇ ਹੋ ਤੇ ਉਹਨਾਂ ਨੂੰ ਆਪਣੇ ਘਰੇ ਬੁਲਾਉਂਦੇ ਹੋ ਤੇ ਜੱਫੀਆਂ ਪਾਉਂਦੇ ਹੋ। ਤੇ ਆਤੰਕਵਾਦੀ ਤੇ ਤੁਸੀਂ ਆਪ ਹੋ। ਤੁਸੀਂ ਤਾਲਿਬਾਨੀਆਂ ਨੂੰ ਪੈਸੇ ਦੇ ਕੇ ਸਿੱਖਾਂ ਦੇ ਉੱਤੇ ਕਤਲ ਕਰਵਾਉਂਦੇ ਹੋ, ਫਿਰ ਕਹਿੰਦੇ ਹੋ ਕਿ ਭਾਈ ਮੋਦੀ ਬਚਾ ਰਿਹਾ ਸਿੱਖਾਂ ਨੂੰ। ਖੈਰ, ਫਿਰ ਤੋਂ ਮੈਂ ਸ਼ੁਰੂਆਤ ਕਰਦਾ ਵਾਂ, ਆਪਣੀ news ਤੇ ਆਉਣਾ कि वाशिंगटन में khalistan समर्थकों ने की बैठक, बड़ी गतिविधियों को देंगे अंजाम। ਤੇ ਇਹਦੇ ਅੰਦਰ ਕੀ ਲਿਖਿਆ ਹੈ? अमेरिकी राजधानी वाशिंगटन डीसी के नेशनल मॉल में चार अक्टूबर को सामान्य दिनों की तुलना में बहुत कुछ असामान्य हो रहा था। सामान्य दिनों की तुलना में बहुत कुछ असामान्य हो रहा था। वो तो होना ही है भारत के लिए, ऑफ कोर्स असामान्य है, जिसका रोज जिसका रोजमर्रा के कामों के लिए वहां आने जाने वालों को एहसास तक नहीं था। ਬਈ ਇਹੋ ਜਿਹਾ ਕਿਹੜਾ ਕੰਮ ਹੋ ਰਿਹਾ ਸੀ ਕਿ ਜਿਹੜਾ ਉਹਦੇ ਆਉਣ ਜਾਣ ਵਾਲੇ, ਬਾਈ ਉੱਥੇ ਦੇ ਲੋਕ refrendum ਨੂੰ, ਵੋਟ ਨੂੰ ਪੀਸਫੁਲ ਮੰਨਦੇ ਆ। मॉल की तीसरी मंजिल पर एक हॉल में दुनिया के अलग अलग हिस्सों से खालिस्तानी चरमपंथियों ने खुफिया बैठक की और आगामी महीनों में भारत विरोधी गतिविधियों को अंजाम देने की योजना बनाई। ਬਿਲਕੁਲ ਭਾਰਤ ਵਿਰੋਧੀ ਗਤੀਵਿਧੀ ਅਸੀਂ ਕਰਾਂਗੇ, ਅਸੀਂ ਕਿਸੇ ਨੂੰ ਮਾਰਾਂਗੇ ਨਹੀਂ। ਸਾਡਾ ਹਥਿਆਰ ਹੈ ਬੈਲਟ, ਸਾਡਾ ਹਥਿਆਰ ਹੈ ਵੋਟ, ਸਾਡਾ ਹਥਿਆਰ ਹੈ ਕਲਮ। ਸਾਡੇ ਸਾਡਾ ਹਥਿਆਰ ਹਜੇ ਗੋਲੀ ਨਹੀਂ ਹੈ। ਸਾਡੀ ਲੜਾਈ ਕਲਮ ਦੀ ਹੈ। ਹਿੰਦੁਸਤਾਨੀਓ, हमारी लड़ाई कलम की है, वोट की है। तो ਤੇ ਅੱਗੇ बढ़ते हैं कि खालिस्तानी चरमपंथियों ने खुफिया बैठक की और आगामी महीनों में भारत विरोधी गतिविधियों को अंजाम देने की योजना बनाई। आशंका है कि यूरोप, ऑस्ट्रेलिया व अमेरिका से आतंकी साजिशें रची जा सकती हैं।
भाई जी, अमेरिका, यूरोप, ऑस्ट्रेलिया से आतंकी साजिशें नहीं रची जा रही जा सकती हैं। वहां पर भारत से आके भारत से आ, भारत से आके यूरोप, ऑस्ट्रेलिया और अमेरिका जैसी जगह पर आतंकी साजिशें करी गई हैं, जिसे ट्रांसनेशनल रिप्रेशन कहते हैं। ਅਮਰੀਕਾ ਵਿੱਚ ਆ ਕੇ ਤੁਸੀਂ ਭਾਰਤੀਆਂ ਨੇ ਸਾਡੇ ਭਾਈ ਹਰਦੀਪ ਸਿੰਘ ਨਿੱਜਰ ਨੂੰ, ਜੋ ਕਿ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੀ, ਜਿਸ ਦੇ ਉੱਤੇ ਕੋਈ ਵੀ ਆਰੋਪ ਨਹੀਂ ਸੀ, ਉਸ ਨੂੰ ਕਤਲ ਕੀਤਾ। ਕਿਉਂ? ਸਿਰਫ ਉਹ VOTING ਕਰਵਾ ਰਿਹਾ ਸੀ। ਤੁਸੀਂ ਪੰਨੂ ਸਾਹਿਬ ਦਾ ਮਰਡਰ ਪਲਾਟ ਕੀਤਾ, ਆਤੰਕਵਾਦੀ ਸਾਜ਼ਿਸ਼ਾਂ ਤੇ ਤੁਸੀਂ ਕੀਤੀਆਂ ਨੇ। खालिस्तानी चरमपंथियों ने इस बैठक का नाम मानवीय सहायता बैठक रखा था। ਤੇ ਇਹਦੇ ਵਿੱਚ ਕੋਈ ਦੋ ਰਾਹਾਂ ਨਹੀਂ ਨੇ, ਕੁਝ ਗਲਤ ਨਹੀਂ ਰੱਖਿਆ, ਕਿਉਂਕਿ ਇਹ ਜੇਕਰ ਤੁਹਾਡੇ ਖਿਲਾਫ ਹੈ, ਭਾਈ ਅਸੀਂ ਤਾਂ ਆਪਣਾ ਦੇਸ਼ ਲੈ ਰਹੇ ਹਾਂ, ਅਸੀਂ ਤੁਹਾਡੇ ਤੋਂ ਆਪਣਾ ਦੇਸ਼ ਛੁਡਾਉਣਾ, ਤੁਸੀਂ ਸਾਡਾ ਦੇਸ਼ ਮਲਿਆ ਹੋਇਆ, ਸਾਨੂੰ ਗੁਲਾਮ ਕਰਿਆ ਹੋਇਆ, ਸਿੱਖਾਂ ਨੂੰ ਗੁਲਾਮ ਕੀਤਾ ਹੋਇਆ। ਭਾਰਤ ਦੇ ਅੰਦਰ ਜਿਹੜਾ ਤੁਹਾਡਾ ਇਹ ਸਿੱਖ ਰਹਿੰਦੇ ਨੇ, ਉੱਥੇ ਤੁਸੀਂ ਗੁਲਾਮ ਕਰੇ। punjab ਦੇ ਵਿੱਚ ਜਿਹੜੇ ਸਿੱਖ ਰਹਿੰਦੇ ਨੇ, ਉਹ ਗੁਲਾਮ ਨੇ ਤੇ ਅਸੀਂ ਉਹਨਾਂ ਨੂੰ ਛੁਡਾਉਣਾ, ਆਪਣੇ ਦੇਸ਼ ਆਜ਼ਾਦ ਕਰਾਉਣਾ। बैठक में ऑस्ट्रेलिया, कनाडा और ब्रिटेन से khalistan समर्थक जुटे और चरम पंथ के समर्थन में सहायता जुटाने की योजना बनाई। केंद्रीय खुफिया एजेंसियों से मिली जानकारी के मुताबिक वाशिंगटन में अलग अलग देशों से अठहत्तर चरमपंथी शामिल हुए। इनमें से कुछ ऐसे लोग भी थे जो बीते कुछ समय पहले ही punjab से विभिन्न देशों में लौटे थे। ਬਾਈ ਜੀ, ਅਠੱਤਰ ਚਰਮਪੰਥੀ ਸ਼ਾਮਿਲ ਹੋਏ। ਉਹ ਬਾਈ ਜੀ, ਦੇਖੀ ਜਾਓ, ਤੇਈ ਨਵੰਬਰ ਨੂੰ, ਨਵੰਬਰ ਤੇਈ ਨੂੰ ਜਿਹੜਾ refrendum ਹੈ, khalistan ਦੇ ਹੱਕ ਦੇ ਵਿੱਚ ਵੋਟਾਂ ਪੈਣਗੀਆਂ ਨਾ ਓਟਾਵਾ ਵਿੱਚ, ਕੈਨੇਡਾ 'ਚ, ਫਿਰ ਦੇਖਿਓ ਤੁਹਾਨੂੰ ਕਿੰਨਾ ਸਵਾਦ ਆਉਂਦਾ। ਇਹ ਬਿਲਕੁਲ ਬੈਠਕ ਹੋਈ ਹੈ, ਕੋਈ ਦੋ ਰਾਹਾਂ ਨਹੀਂ ਇਹਦੇ ਵਿੱਚ। ਤੇ ਤੇਈ ਨਵੰਬਰ ਨੂੰ ਫਿਰ ਤੋਂ ਇਕੱਠ ਹੋਵੇਗਾ, ਵੋਟਾਂ ਪੈਣਗੀਆਂ, khalistan ਦੇ ਜੈਕਾਰੇ ਗੂੰਜਣਗੇ, ਨਾਰੇ ਗੂੰਜਣਗੇ ਗੂੰਜਣਗੇ ਉੱਥੇ। ਉਸ ਨਾਰਿਆਂ ਦੇ ਨਾਲ ਦਿੱਲੀ ਦਾ ਤਖਤ ਹਿਲੇਗਾ ਤੇ ਢਹਿ ਢੇਰੀ ਹੋਵੇਗਾ। ਤੇ इनमें से कुछ लोग ऐस, कुछ ऐसे लोग भी थे जो बीते कुछ समय पहले ही punjab से विभिन्न देशों से में लौटे थे। इस बैठक में यह भी तय हुआ कि अगले कुछ महीनों तक यूरोप, ऑस्ट्रेलिया, यूके और उत्तरी अमेरिका के अलग अलग हिस्सों से भारत के खिलाफ बड़ी साजिश भी रची जाएंगी। <laughs> क्या ਝੂਠ ਬੋਲਦੇ ਨੇ ਯਾਰ। इसे लेकर केंद्रीय खुफिया एजेंसी ਸਤਰਕ ਹੋ ਗਈ। ਉਹ ਲੈ ਉਹਨਾਂ ਦੀ ਹੁਣ ਕੇਂਦਰੀ ਖੁਫੀਆ ਏਜੰਸੀ ਸਤਰਕ ਹੋ ਗਈ ਹੈ। ਸਤਰਕ ਕੀ ਹੋ ਗਈ ਬਾਈ ਜੀ? ਜਿਹੜੇ ਸੌਦਾ ਲਾਉਣ ਵਾਲੇ ਲੋਕ ਨੇ ਨਾ, ਜਿਹੜੇ ਗੱਲ ਕਰਦੇ ਨੇ ਸੌਦਾ ਲਾ ਦੇਵਾਂਗੇ, ਭਾਰਤ ਨੂੰ ਉਹਨਾਂ ਤੋਂ ਬਿਲਕੁਲ ਚਿੰਤਾ ਨਹੀਂ ਹੈ, ਪਰ ਜਿਹੜੇ ਵੋਟ ਪਾਉਣ ਵਾਲੇ ਲੋਕ ਨੇ ਨਾ, ਉਹਨਾਂ ਤੋਂ ਚਿੰਤਾ ਹੈ। ਡਰਦਾ ਤੇ ਭਾਰਤ ਉਹਦੇ ਤੋਂ ਹੈ।
ਤੇ ਇੱਕ ਛੋਟਾ ਜਿਹਾ ਵਲੌਗ ਹੈ, यूरोप, ऑस्ट्रेलिया, अमेरिका से आतंकी साजिशों की आशंका, कनाडा में करेंगे प्रदर्शन। ते अमिताभ बच्चन व दिलजीत दोसांझ को निशाने पर लिया। प्रतिबंधित संगठनों की ओर से कनाडा में एक चौबीस मिनट का वीडियो भी वायरल किया जा रहा है। इस वीडियो में अमिताभ बच्चन और पंजाबी सिंगर दिलजीत दोसांझ को भी निशाने पर लिया गया है। खालिस्तानी चरमपंथियों ने अमिताभ बच्चन के पैर छूने पर दिलजीत दोसांझ ने के ऑस्ट्रेलिया में होने वाले शो को लेकर धमकी दी है। दरअसल आतंकी संगठनों ने संगठनों और प्रतिबंध प्रतिबंधित खालिस्तानी चरमपंथियों ने उन्नीस सौ चौरासी के नारे खून का बदला खून का समर्थन देने के लिए अमिताभ बच्चन को निशाने पर लिया है। वाशिंगटन में पांच घंटे चली बैठक में यह भी तय हुआ है कि हुआ कि आगामी दिनों में उत्तरी अमेरिका व यूरोप में खालिस्तानी जनमत संग्रह अभियान चलाए जाएं। इसके लिए जमीनी और डिजिटल अभियान का पूरा खाका भी तैयार किया गया है। सूत्रों के मुताबिक इसमें सभी खालिस्तानी चरमपंथियों को आमंत्रित किया गया है। ਹੁਣ ਦੇਖੋ ਜੀ, ਆਪੇ ਹੀ ਇਹ ਕਹਿੰਦੇ ਨੇ ਕਿ ਖਾਲਿਸਤਾਨੀ ਆਤੰਕਵਾਦੀ ਨੇ ਤੇ ਆਪੇ ਹੀ ਇਹ ਦੱਸਦੇ ਨੇ ਕਿ ਜਨਮਤ ਸੰਗ੍ਰਹਿ, ਜਨਮਤ ਸੰਗ੍ਰਹਿ ਯਾਨੀ ਕਿ ਰੈਫਰੈਂਡਮ, ਯਾਨੀ ਕਿ VOTING। ਹੁਣ VOTING ਜਿਹੜੀ ਹੈ ਉਹ ਅੱਤਵਾਦ ਕਿੱਦਾਂ ਹੋ ਸਕਦੀ ਹੈ? ਜੇਕਰ VOTING ਅੱਤਵਾਦ ਹੈ ਤੇ ਉਸ ਹਿਸਾਬ ਨਾਲ ਤੇ ਇਹ ਭਾਰਤੀ ਵੀ ਅੱਤਵਾਦੀ ਹੋਏ, ਕਿਉਂਕਿ ਹਰ ਪੰਜ ਸਾਲ 'ਚ ਇਹ ਲੋਕ ਆਪਣੀ VOTING ਕਰਵਾਉਂਦੇ ਨੇ। ਤੇ ਉਸ ਤੋਂ ਬਾਅਦ ਆਪ ਹੀ ਇਹਨਾਂ ਨੇ ਲਿਖਿਆ, ਪਹਿਲਾਂ ਤੇ ਅਮਿਤਾਭ ਬੱਚਨ व ਦਿਲਜੀਤ ਦੋਸਾਂਝ को निशाने पर लिया, फिर आप ही लिख रहे हैं कि उन्नीस सौ चौरासी में अमिताभ बच्चन ने खून का बदला खून के नारे लगाए थे और ये भी बोला था कि इस, इस खून के छींटे सिखों के घरों तक जाने चाहिए। ਅਮਿਤਾਭ ਬੱਚਨ ਨੇ ਇਹ ਨਾਰੇ ਲਾਏ ਸਨ, ਆਪ ਹੀ ਲਿਖ ਰਹੇ ਨੇ। ਤੇ ਜਦ ਇਸ ਚੀਜ਼ ਦਾ ਕੋਈ ਵਿਰੋਧ ਕਰੇਗਾ ਤੇ ਉਹ ਅੱਤਵਾਦੀ ਕਿਸ ਤਰ੍ਹਾਂ? ਮਤਲਬ ਤੁਸੀਂ ਸਾਨੂੰ ਮਾਰੋ, ਉਹ ਅੱਤਵਾਦ ਨਹੀਂ, ਉਹ ਰਾਸ਼ਟਰਵਾਦ ਹੈ। ਤੇ ਅਸੀਂ ਉਸ ਦਾ ਰਿਐਕਸ਼ਨ ਕਰੀਏ, ਅਸੀਂ ਵੋਟ ਪਾਈਏ, ਅਸੀਂ ਈਮੇਲਾਂ ਕਰੀਏ, ਅਸੀਂ VOTING ਕਰੀਏ, ਅਸੀਂ ਰੈਫਰੈਂਡਮ ਕਰਾਈਏ, ਤੇ ਇਹ ਅੱਤਵਾਦ ਹੈ। ਤੇ ਤੁਸੀਂ ਮਾਰੋ, ਉਹ ਅੱਤਵਾਦ ਨਹੀਂ। ਤੁਸੀਂ ਆਪਣੇ ਹੀ ਧਰਮ ਵਿੱਚ ਜਿਹੜੇ ਪਹਿਲਾਂ ਸ਼ੂਦਰ ਸੀਗੇ ਉਹਨਾਂ ਨੂੰ ਕੁੱਟਿਆ ਤੁਸੀਂ, ਹਾਲਾਂਕਿ ਉਹ ਹਿੰਦੂ ਤੇ ਨਹੀਂ ਨੇ, ਉਹਨਾਂ ਨੂੰ ਤੁਸੀਂ ਕੁੱਟਦੇ ਹੋ ਤੇ ਉਹ ਇੱਕ ਅੱਤਵਾਦ ਨਹੀਂ। ਉਹਨਾਂ ਨੇ ਉਹਨਾਂ ਨੂੰ ਜੁੱਤੀ ਵਿੱਚ ਪਿਸ਼ਾਬ ਪਿਵਾਉਂਦੇ ਹੋ। ਉਹਦੇ ਇੱਕ ਉਹ ਕੋਈ ਯੂਪੀ ਚ ਭਈਆ ਯਾਦਵ ਸੀਗਾ, ਉਹਦੀ ਸੁਣਿਆ ਬੋਦੀ ਵਾਦੀ ਵਗੈਰਾ ਬਾਹਮਣਾਂ ਨੇ ਕੱਟੀ ਤੇ ਉਹਨੂੰ ਬਾਹਮਣੀ ਦਾ ਮੂਤ ਪਿਆਇਆ ਗਿਆ ਤੇ ਉਹਦੇ ਸਿਰ ਤੇ ਬਾਹਮਣੀ ਦਾ ਮੂਤ ਪਾਇਆ ਗਿਆ, ਤੇ ਉਹ ਅੱਤਵਾਦ ਨਹੀਂ ਸੀਗਾ। ਪਰ ਭਾਈ ਜੀ, VOTING ਅੱਤਵਾਦ ਹੈ, ਕਿ ਕੈਨੇਡਾ ਵੇ ਖਾਲਿਸਤਾਨੀਆਂ ਨੇ ਵੋਟਿੰਗ ਕਰਾ ਦੀ ਜੀ, ਇੱਕ ਲੱਖ ਬੰਦੇ ਦਾ ਇਕੱਠ ਹੋ ਗਿਆ ਜੀ, ਬਹੁਤ ਬੜਾ ਆਤੰਕਵਾਦ ਹੋ ਗਿਆ ਜੀ, ਬਹੁਤ ਵੱਡਾ ਆਤੰਕਵਾਦ ਹੋ ਗਿਆ। ਕੀ ਆਤੰਕਵਾਦ ਹੈ? ਇਹਨਾਂ ਦੀ ਟੈਰੀਟਰੀ ਇੰਟੀਗਰਲ ਤੇ ਖਤਰਾ ਹੈ। ਬਈ ਭਾਰਤ ਦੇ ਵਿੱਚ ਤਾਂ ਦੇਖੋ, ਜਿਹੜੇ ਤੁਹਾਡੇ ਇਹ ਭਾਰਤ ਦੇ ਵਿੱਚ ਵੱਡੇ ਵੱਡੇ ਖਾਲਿਸਤਾਨੀ ਬੈਠੇ ਨੇ, punjab ਦੇ ਵਿੱਚ ਵੀ ਵੱਡੇ ਵੱਡੇ ਖਾਲਿਸਤਾਨੀ ਬੈਠੇ ਨੇ। ਜਿਸ ਤਰ੍ਹਾਂ ਤੁਹਾਡਾ ਹੋ ਗਿਆ ਸਿਮਰਨਜੀਤ ਸਿੰਘ ਮਾਨ ਹੋ ਗਿਆ, ਹੈ ਨਾ, ਤੇ ਕੋਈ ਤੁਹਾਡਾ ਸਰਬਜੀਤ ਸਿੰਘ ਜਿਹੜਾ ਬੇਅੰਤ ਸਿੰਘ ਦੇ ਪਰਿਵਾਰ ਤੋਂ ਸੀਗਾ, ਹਾਲਾਂਕਿ ਉਹ khalistan ਤੋਂ ਭੱਜ ਗਏ, ਪਰ ਵੋਟਾਂ ਉਹਨਾਂ ਨੂੰ khalistan ਤੇ ਹੀ ਪਈਆਂ ਮਿਲੀਆਂ ਸਨ। ਸਿਮਰਨਜੀਤ ਸਿੰਘ ਮਾਨ ਨੂੰ ਵੋਟਾਂ khalistan ਤੋਂ ਮਿਲੀਆਂ ਤੇ ਇੱਕ ਤਰੀਕੇ ਨਾਲ ਭਗਵੰਤ ਮਾਨ ਨੂੰ ਵੀ ਵੋਟਾਂ khalistan ਤੋਂ ਹੀ ਮਿਲੀਆਂ ਦੇਖਿਆ ਜਾਵੇ ਤਾਂ। ਪਰ ਇਹ ਗੱਲ ਅਲੱਗ ਹੈ, ਜਦ ਇਹ ਲੋਕ ਜਿੱਤ ਜਾਂਦੇ ਨੇ, ਇਹ ਲੋਕ khalistan ਤੋਂ ਭੱਜ ਜਾਂਦੇ ਨੇ, ਕਹਿੰਦੇ ਨੇ ਕਿ ਸਾਨੂੰ khalistan ਤੋਂ ਕੋਈ ਲੈਣਾ ਦੇਣਾ ਨਹੀਂ। ਹਜੇ ਸੰਦੀਪ ਸਿੰਘ ਸਨੀ ਜਿਹਨੇ ਸੂਰੀ ਦਾ ਸੌਦਾ ਲਾਇਆ ਸੀਗਾ, ਉਸ ਦਾ ਭਰਾ ਮਨਪ੍ਰੀਤ ਸਿੰਘ ਨੇ ਜਦੋਂ ਤਰਨਤਾਰਨ ਦੇ ਚੋਣਾਂ 'ਚ ਉਤਰਿਆ, ਉਹਨੂੰ ਜੋ ਪੁੱਛਿਆ ਗਿਆ khalistan ਦੇ ਬਾਰੇ, ਉਹ ਸਾਫ਼ ਮੁੱਕਰ ਗਿਆ ਕਿ ਸਾਡਾ ਉਸ ਤੇ ਕੋਈ ਲੈਣਾ ਦੇਣਾ ਨਹੀਂ। ਭਾਈ ਅੰਮ੍ਰਿਤਪਾਲ ਸਿੰਘ, ਕਈ ਲੋਕਾਂ ਦੇ ਕੁਝ ਵੀ ਗੱਲ ਹੋ ਸਕਦੀ ਹੈ, ਪਰ ਅਸੀਂ ਉਹਨਾਂ ਦੀ ਮਾਤਾ ਜੀ ਨੇ ਕਿਹਾ ਕਿ ਸਾਡਾ khalistan ਤੋਂ ਕੋਈ ਲੈਣਾ ਦੇਣਾ ਨਹੀਂ, ਸਾਡਾ ਉਹਨੇ ਤੇ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਚੋਣਾਂ ਲੜੀਆਂ ਨੇ। ਪਰ ਜਦ ਅੰਮ੍ਰਿਤਪਾਲ ਨੂੰ ਪੁੱਛਿਆ ਗਿਆ, ਪਰ ਅੰਮ੍ਰਿਤਪਾਲ ਨੇ ਸਾਫ਼ ਕਹਿ ਦਿੱਤਾ ਕਿ ਮੈਂ ਪੂਰਾ khalistan ਪੱਖੀ ਹਾਂ ਤੇ ਰਵਾਂਗਾ, ਮਰਦੇ ਦਮ ਤੱਕ ਰਵਾਂਗਾ, ਮਰਦੇ ਦਮ ਤੱਕ ਮੈਂ khalistan ਦਾ ਹਿਮਾਇਤੀ ਰਵਾਂਗਾ ਤੇ ਇਸ ਨੂੰ ਨਹੀਂ ਛੱਡਾਂਗਾ। ਤੇ ਉਹਨਾਂ ਦੇ ਮਾਤਾ ਜੀ ਜਾਂ ਪਿਤਾ ਜੀ ਦੇ ਬਿਆਨ ਤੇ ਨਾ ਜਾਏ ਕੋਈ ਵੀ। ਮੈਂ ਸਾਰੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਵਾਂ, ਕਿਉਂਕਿ ਘਰ ਦੇ ਵਿੱਚ ਜਿਹੜੇ ਯੋਧੇ ਹੁੰਦੇ ਨੇ ਉਹ ਇੱਕ ਇੱਕ ਹੀ ਹੁੰਦਾ, ਸਾਰੇ ਯੋਧੇ ਨਹੀਂ ਹੁੰਦੇ ਨੇ। ਜਿਸ ਤਰ੍ਹਾਂ ਮਹਾਰਾਜ ਜਿਹੜੇ ਗੁਰੂ ਮਹਾਰਾਜ ਸੀ, ਉਹਨਾਂ ਦਾ ਜਿਹੜਾ ਭਰਾ ਸੀ ਪ੍ਰਿਥੀ ਚੰਦ, ਉਹ ਉਹਨਾਂ ਦੇ ਵਿਰੋਧੀ ਸੀ ਨਾ। ਤੇ ਇਸ ਤਰੀਕੇ ਨਾਲ ਬਹੁਤ ਕੁਝ ਹੁੰਦਾ ਆ। ਜੇਕਰ ਅਸੀਂ, ਮੈਂ ਵੀ ਕਦੇ ਕਦੇ ਪਰੇਸ਼ਾਨ ਹੋ ਜਾਂਦਾ ਵਾਂ ਕਿ ਬਈ ਅਸੀਂ khalistan ਦੇ ਹੱਕ ਵਿੱਚ ਖੜੇ ਹੁੰਦੇ ਆ, ਪਰ ਇਹ ਗੁਰੂ ਮਰਿਆਦਾ ਵਿਰੋਧੀ ਕੰਮ ਜਿਹੜੇ ਹੁੰਦੇ ਨੇ, ਸਿੱਖ ਵਿਰੋਧੀ ਕੰਮ ਹੁੰਦੇ ਨੇ, ਆਪਣੇ ਹੀ ਜਦੋਂ ਕਰਦੇ ਕਰਨ ਲੱਗ ਪੈਂਦੇ ਨੇ, ਉਸ ਰਾਹ ਤੁਰਨ ਲੱਗ ਪੈਂਦੇ ਨੇ, ਬੁਰਾ ਲੱਗਦਾ। ਪਰ ਇਹ ਹਮੇਸ਼ਾ ਹੁੰਦਾ ਆਇਆ। ਤੁਸੀਂ ਸਿੱਧੇ ਰਸਤੇ ਚੱਲੀ ਜਾਓ, ਨੱਕ ਦੇ ਰਸਤੇ ਚੱਲੀ ਜਾਓ, ਸਿੱਧੀ ਨੱਕ ਦੇ ਰਸਤੇ ਤੁਹਾਨੂੰ ਸਫਲਤਾ ਮਿਲੂਗੀ, ਕਿਉਂਕਿ ਇਹ ਚੀਜ਼ਾਂ ਤੇ ਹੋਰ ਤੇਜ਼ ਹੋਣੀਆਂ ਹੀ ਹੋਣੀਆਂ ਨੇ, ਕਿਉਂਕਿ ਤੁਸੀਂ ਵੀ ਤੁਸੀਂ ਜੋ ਕਰ ਰਹੇ ਹੋ, ਭਾਰਤ ਨੂੰ ਉਸ ਤੋਂ ਹੀ ਖਤਰਾ, ਭਾਰਤ ਨੂੰ refrendum ਤੋਂ ਖਤਰਾ, ਭਾਰਤ ਨੂੰ ਵੋਟਾਂ ਤੋਂ ਖਤਰਾ ਆ। ਹੁਣ ਦਿਲਜੀਤ ਦੋਸਾਂਝ ਦੀ ਗੱਲ ਕਰੀਏ, ਦਿਲਜੀਤ ਦੋਸਾਂਝ ਨੇ ਉਸ ਬੰਦੇ ਦੇ ਪੈਰ ਛੂਏ ਜਿਹੜਾ ਬੰਦਾ ਚੁਰਾਸੀ ਵਿੱਚ ਇਹ ਕਹਿ ਰਿਹਾ ਸੀਗਾ, "खून का बदला खून, ये खून के छींटे सिखों के घरे तक जाने चाहिए ਤੇ ਘਰ ਤੱਕ ਜਾਣੇ ਚਾਹੀਏ।" ਤੇ ਉਸੇ ਹੀ ਉਹਦੀ ਇਸ ਲਾਈਨ ਤੋਂ ਉੱਥੇ ਨੌਂ ਸਾਲਾਂ ਦਾ ਇੱਕ ਸਿੱਖ ਜਵਾਕ ਖੜਾ ਸੀਗਾ, ਸਿੱਖ ਬੱਚਾ ਖੜਾ ਸੀਗਾ, ਉਸ ਨੂੰ ਥੜੇ ਤੇ ਪਟਕ ਪਟਕ ਕੇ, ਦੀਵਾਰ ਤੇ ਪਟਕ ਪਟਕ ਕੇ ਉਸ ਨੂੰ ਮਾਰਤਾ ਗਿਆ। ਇਹ ਦੱਸੋ ਉਹਦਾ ਕੀ ਕਸੂਰ ਸੀਗਾ? ਨੌ ਨੌ ਮਹੀਨੇ ਦੇ ਬੱਚੇ, ਇੱਕ ਇੱਕ ਸਾਲ ਦੇ ਬੱਚੇ, ਬਾਰਾਂ ਬਾਰਾਂ ਸਾਲ ਦੇ ਬੱਚੇ, ਕੀ ਉਹ ਅੱਤਵਾਦੀ ਸੀਗੇ? ਉਹਨਾਂ ਨੂੰ ਮਾਰਤਾ ਗਿਆ। ਕੀ ਉਹਨਾਂ ਨੇ ਅੱਤਵਾਦ ਕੀਤਾ ਸੀਗਾ? ਅੱਤ- ਅੱਤਵਾਦੀ ਤੇ ਇਹ ਭਾਰਤੀ ਨੇ, ਭਾਰਤੀ ਸਰਕਾਰ ਹੈ, ਭਾਰਤੀ ਸਟੇਟ ਅੱਤਵਾਦੀ ਹੈ। ਜਿਹੜਾ ਭਾਰਤ ਦੀ ਗੱਲ ਕਰਦਾ ਉਹ ਅੱਤਵਾਦੀ ਹੈ। ਤੇ ਭਾਰਤੀਆਂ ਨੇ ਅੱਤਵਾਦ ਹੋ- ਅੱਤਵਾਦੀ ਹੋਣ ਦਾ ਸਬੂਤ ਵੀ ਦਿੱਤਾ। ਦੋ ਹਜ਼ਾਰ ਦੋ ਵਿੱਚ ਮੁਸਲਿਮ ਜੈਨੋਸਾਈਡ, ਦੋ ਹਜ਼ਾਰ ਅੱਠ ਵਿੱਚ ਕ੍ਰਿਸਚੀਅਨ ਜੈਨੋਸਾਈਡ। ਇਹਨਾਂ ਨੇ ਮਾਈਨੋਰਿਟੀਜ਼ ਨੂੰ ਮਾਰਿਆ ਤੇ ਸਭ ਤੋਂ ਵੱਧ ਖਤਰਾ ਇਹਨਾਂ ਨੂੰ ਸਿੱਖਾਂ ਤੋਂ ਹੈ, ਕਿਉਂਕਿ ਮੁਸਲਮਾਨ ਵੀ ਗੋਡੇ ਟੇਕ ਗਏ, ਈਸਾਈ ਵੀ ਗੋਡੇ ਟੇਕ ਗਏ, ਸਿੱਖ ਗੋਡੇ ਨਹੀਂ ਟੇਕੇ। ਹਾਂ, ਇਹ ਗੱਲ ਮੰਨ ਸਕਦਾ ਵਾਂ ਕਿ ਜਦ ਉਹਨਾਂ ਦੀ ਅਰੈਸਟਿੰਗ ਹੁੰਦੀ ਹੈ ਸਿੱਖਾਂ ਦੀ ਜਾਂ ਕੋਈ ਨਾ ਕੋਈ ਨਾ ਕੋਈ ਹੀਲਾ ਵਸੀਲਾ ਵਰਤਦੇ ਨੇ ਵਰਤਦੇ ਨੇ ਕਿ ਉਹਨਾਂ ਨੂੰ ਉਹ ਬਾਹਰ ਕਿਸ ਤਰ੍ਹਾਂ ਨਿਕਲਿਆ ਜਾਏ, ਕਿਉਂਕਿ ਅੰਦਰ ਰਹਿ ਕੇ ਤੇ ਕੰਮ ਨਹੀਂ ਹੋ ਸਕਦਾ ਨਾ, ਆਜ਼ਾਦ ਰਹਿ ਕੇ ਹੀ ਕੰਮ ਹੋ ਸਕਦਾ ਹੈ। ਮੁਹਿੰਮ ਆਜ਼ਾਦ ਰਹਿ ਕੇ ਹੀ ਚੱਲਦੀਆਂ ਹੁੰਦੀਆਂ ਤੇ ਇਸ ਚੀਜ਼ ਤੋਂ ਅਸੀਂ ਮੁਨਕਰ ਨਹੀਂ ਆ। ਤੇ ਜੋ ਵੀ ਤਰੀਕਾ ਮਿਲੇ ਤੁਸੀਂ ਵਰਤੋ ਤੇ ਭਾਰਤ ਸਰਕਾਰ ਦੀ ਨੱਕ 'ਚ ਦਮ ਕੀਤਾ ਹੋਇਆ ਹੈ। ਹੁਣ ਸਾਨੂੰ ਆਜ਼ਾਦੀ ਚਾਹੀਦੀ ਹੈ, ਆਜ਼ਾਦੀ ਲੈਣੀ ਹੈ। ਦਿਲਜੀਤ ਦੋਸਾਂਝ ਨੇ ਗੁਰੂ ਦੀ ਪੱਗ ਨੂੰ ਗੁਰੂ ਦੀ ਪੱਗ ਨੂੰ ਉਸ ਕਾਤਲ ਦੇ ਥੱਲ- ਅਹ ਥੱਲੇ ਦਿੱਤਾ ਜੋ ਸਿੱਖਾਂ ਦਾ ਕਾਤਲ ਹੈ, ਜਿਹੜਾ ਭਈਆ ਅਮਿਤਾਭ ਬੱਚਨ, ਕਮੀਨਾ ਕੁੱਤਾ ਸਾਲਾ ਹਰਾਮੀ ਆਤੰਕਵਾਦੀ ਅਮਿਤਾਭ ਬੱਚਨ। ਗਾਲਾਂ ਤੇ ਹੋਰ ਵੀ ਕੱਢਣੀਆਂ ਚਾਹੀਦੀਆਂ, ਪਰ ਆਪਣਾ ਮੂੰਹ ਗੰਦਾ ਇੱਥੇ ਨਹੀਂ ਕਰਾਂਗੇ। ਪਰ ਇਹ ਇਹ ਇੰਨਾ ਹਰਾਮੀ ਹੈ ਅਮਿਤਾਭ ਬੱਚਨ, ਇਹ ਕਹਿੰਦਾ ਸੀਗਾ ਮੇਰੇ ਅੰਦਰ ਗੁਰੂ ਨਾਨਕ ਦਾ ਖੂਨ ਹੈ ਕਿਉਂਕਿ ਮੇਰੀ ਮਾਂ ਪੰਜਾਬਣ ਹੈ, ਸਿੱਖਣੀ ਹੈ ਮੇਰੀ ਪੰਜਾਬ ਮੇਰੀ ਮਾਂ। ਸਾਨੂੰ ਉਸ ਚੀਜ਼ ਦੇ ਨਾਲ ਮਤਲਬ ਨਹੀਂ ਹੈ। ਜੇਕਰ ਤੇਰੀ ਮਾਂ ਸਿੱਖਣੀ ਹੈ ਤੇ ਉਸ ਦੇ ਬਾਵਜੂਦ ਤੂੰ ਉਹੀ ਸਮਝਦਾ ਕਿ ਮੇਰੀ ਮਾਂ ਸਿੱਖਣੀ ਹੈ। सिखों के घरों तक खून के छींटे जाने चाहिए, ਇਹ ਅਮਿਤਾਭ ਬੱਚਨ ਨੇ ਬੋਲਿਆ ਸੀਗਾ। ਕੋਈ ਚੱਕਰ ਨਹੀਂ, ਸਮਾਂ ਆਉਣ ਤੇ ਅਮਿਤਾਭ ਬੱਚਨ ਜੇਕਰ ਤੂੰ ਜਿਉਂਦਾ ਰਿਹਾ, ਤੈਨੂੰ ਖਾਲਿਸਤਾਨੀ ਸਰਕਾਰ ਦੇ ਕਟਘਰੇ 'ਚ ਖੜਾ ਹੋਣਾ ਪਊਗਾ ਤੇ ਤੈਨੂੰ ਬਣਦੀ ਸਜ਼ਾ ਦੇ ਦਵਾਂਗੇ ਖਾਲਸਾ ਸਰਕਾਰ ਦੇ ਮੁਤਾ ਦੇ ਅਨੁਸਾਰ, ਖਾਲਸਿਆਂ ਦੇ ਅਨੁਸਾਰ, ਖਾਲਸਾ ਰੀਤ ਰਿਵਾਜ ਰਿਵਾਜ ਦੇ ਅਨੁਸਾਰ।
ਤੈਨੂੰ ਸਜ਼ਾ ਦੇਵਾਂਗੇ ਅਮਿਤਾਭ ਬੱਚਨ, ਇਹ ਧਿਆਨ ਰੱਖੀ ਤੂੰ। ਤੇ ਦਿਲਜੀਤ ਦੋਸਾਂਝ। ਤੇ ਅੱਜ ਮੈਂ ਗੱਲ ਫਿਰ ਕਰਾਂਗਾ ਸਤਿੰਦਰ ਸਰਤਾਜ ਦੀ, ਕਿਉਂਕਿ ਬਹੁਤ ਸਮਾਂ ਪਹਿਲਾਂ ਤੇ ਇਹਨੇ ਇੱਕ ਵਰਡ ਯੂਜ਼ ਕੀਤਾ ਸੀਗਾ ਕਿ ਸਾਡਾ ਹਿੰਦੁਸਤਾਨ। ਇਹਦੇ ਗਾਣੇ ਬਹੁਤ ਵਧੀਆ ਹੁੰਦੇ ਨੇ, ਕੋਈ ਚੱਕਰ ਨਹੀਂ, ਗਲਾ ਮਹਾਰਾਜ ਨੇ ਬੜਾ ਸੋਹਣਾ ਬਖਸ਼ਿਆ, ਪਰ ਸਟੇਟ ਨੇ ਇਹਨੂੰ ਵੀ ਟੂਲ ਬਣਾ ਲਿਆ। ਇਸ ਸਟੇਟ ਨੇ ਨਿੱਕੂ ਨੂੰ ਵੀ ਟੂਲ ਬਣਾਇਆ, ਸਟੇਟ ਨੇ ਗਿੱਪੀ ਗਰੇਵਾਲ ਨੂੰ ਵੀ ਟੂਲ ਬਣਾਇਆ। ਸਤਿੰਦਰ ਸਰਤਾਜ ਨੇ ਇੱਕ ਸ਼ਬਦ ਪੜ੍ਹਿਆ, ਤੇਗ ਬਹਾਦਰ ਹਿੰਦ ਕੀ ਚਾਦਰ, ਕਿਉਂਕਿ ਜਿਸ ਤੋਂ ਜਿਸ ਤੇ ਸਾਨੂੰ ਹਮੇਸ਼ਾ ਵਿਰੋਧ ਹੁੰਦਾ, ਅਸੀਂ ਵਿਰੋਧ ਕਰਦੇ ਹਾਂ। ਤੇਗ ਬਹਾਦਰ, ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟੀ ਦੀ ਚਾਦਰ, ਨਾ ਕਿ ਹਿੰਦ ਦੀ ਚਾਦਰ। ਹਿੰਦੂਆਂ ਦਾ ਠੇਕਾ ਨਹੀਂ ਲਿਆ ਸੀਗਾ ਸੀ ਉਸ ਵੇਲੇ, ਇੱਕ ਮਨੁੱਖਤਾ ਦੀ ਚਾਦਰ ਸੀ, ਮਨੁੱਖਤਾ ਦੇ ਲਈ ਲੜੇ ਸੀਗੇ ਉਹ, ਨਾ ਕਿ ਹਿੰਦੂਆਂ ਦੇ ਲਈ। ਜੇਕਰ ਅੱਜ ਮੁਸਲਮਾਨ ਨੂੰ ਕੁੱਟਦੇ ਆ ਤਾਂ ਅਸੀਂ ਮੁਸਲਮਾਨਾਂ ਦੇ ਨਾਲ ਖੜੇ ਆ, ਅਸੀਂ ਮੁਸਲਮਾਨਾਂ ਦੇ ਨਾਲ ਵੀ ਖੜੇ ਆ। ਜਦੋਂ ਹਿੰਦੂਆਂ ਨੂੰ ਕੁੱਟਦੇ ਸੀਗੇ ਤਾਂ ਅਸੀਂ ਹਿੰਦੂਆਂ ਨਾਲ ਖੜੇ ਸੀਗੇ। ਇਸ ਦਾ ਮਤਲਬ ਥੋੜ੍ਹੀ ਹੋ ਗਿਆ ਅਸੀਂ ਹਿੰਦੂ ਹੋ ਗਏ ਜਾਂ ਅਸੀਂ ਮੁਸਲਮਾਨ ਹੋ ਗਏ। ਸਾਡਾ ਧਰਮ ਵੱਖਰਾ, ਸਾਡਾ ਪੰਥ ਵੱਖਰਾ, ਸਾਡਾ ਧਰਮ ਸਿੱਖ ਹੈ, ਸਾਡਾ ਪੰਥ ਖਾਲਸਾ ਆ। ਤੇ ਇਹ ਦਿਲਜੀਤ ਦੋਸਾਂਝ ਨੇ ਸਾਡੇ ਗੁਰੂ ਦੀ ਜਿਹੜੀ ਪੱਗ ਹੈ ਉਹ ਅਮਿਤਾਭ ਬੱਚਨ ਨੂੰ ਦਿੱਤਾ। ਇਹ ਸਲੇਵਰੀ ਹੈ, ਇਹ ਸਾਡੀ ਸਲੇਵਰੀ ਹੈ, ਇਹ ਸਾਡੀ ਗੁਲਾਮੀ ਹੈ। ਹਜੇ ਅਸੀਂ ਪਾਵਰ 'ਚ ਨਹੀਂ ਹਾਂ, ਜਿਸ ਦਿਨ ਪਾਵਰ 'ਚ ਆ ਗਏ ਉਸ ਦਿਨ ਦੱਸਾਂਗੇ। ਤੇ ਚੁੰਡੀ ਸਹੀ ਥਾਂ ਤੇ ਵੱਢੀ ਗਈ ਹੈ। ਭਿੰਡਰਾਂ ਵਾਲੇ ਸੰਤ ਵੀ ਕਹਿੰਦੇ ਸੀਗੇ ਕਿ ਕਿ ਮਾਸ ਜ਼ਿਆਦਾ ਹੁੰਦਾ ਨਾ ਉੱਥੇ ਚੁੰਡੀ ਵੱਢੀ ਜਾਓ, ਤੇ ਕਹਿੰਦੇ ਕੁਤਕੁਤਾਰੀ ਹੋ ਰਹੀ ਜੀ, ਕੋਈ ਨਹੀਂ ਵੱਢਣ ਦਿਓ। ਤੇ ਚੁੰਡੀ ਇਸ ਥਾਂ ਤੇ ਵੱਢੋ ਕਿ ਲੱਗੇ। ਤੇ ਹੁਣ ਭਾਰਤ ਵਿੱਚ ਚੁੰਡੀ ਸਹੀ ਥਾਂ ਤੇ ਵੱਢੀ ਗਈ ਹੈ, ਤਾਂ ਹੀ ਲਿਖਣਾ ਪੈ ਰਿਹਾ ਨਾ, वाशिंगटन में khalistan समर्थकों ने की बैठक, बड़ी गतिविधियों को देंगे अंजाम। ਨਵੰਬਰ ਤੇਈ ਨੂੰ ਹੈ VOTING ਓਟਾਵਾ ਵਿੱਚ, ਤੇ ਵੱਧ ਤੋਂ ਵੱਧ ਸਾਰੇ ਵੀਰ ਉੱਥੇ ਪੁੱਜਣ ਤੇ ਵੋਟ ਪਾਉਣ ਖਾਲਿਸਤਾਨ ਦੇ ਹੱਕ ਦੇ ਵਿੱਚ, ਕਿਉਂਕਿ ਤੁਹਾਡੀ ਵੋਟ ਨਾਲ ਹੀ ਖਾਲਿਸਤਾਨ ਬਣਨਾ। ਅਸੀਂ ਕਹਿ ਦਿੰਦੇ ਹਾਂ ਕਿ ਇਹ ਅਨਆਫੀਸ਼ੀਅਲ refrendum ਹੈ, ਨਾਨ ਬਾਈਂਡਿੰਗ refrendum ਹੈ, ਪਰ ਜੋ ਵੀ ਹੈ ਘੱਟੋ ਘੱਟ ਖਾਲਿਸਤਾਨ ਦੇ ਲਈ ਕੁਛ ਤਾਂ ਹੋ ਰਿਹਾ ਨਾ। ਸਿਮਰਨਜੀਤ ਸਿੰਘ ਮਾਨ ਨੇ ਕੀ ਕਿਹਾ ਸੀਗਾ? ਪੰਨੂ ਪਹਿਲੇ ਸਾਡੀ ਪਾਰਟੀ ਨੂੰ ਸਪੋਰਟ ਕਰੇ ਤਾਂ ਅਸੀਂ ਰੈਫਰੈਂਡਮ ਨਾਲ ਸਪੋਰਟ ਕਰਾਂਗੇ। ਬਾਈ ਜੀ, ਜਦ ਜੋ ਸਭ ਤੋਂ ਵੱਡੀ ਗੱਲ ਇਹ, ਇੱਥੇ ਹੀ ਸਿਮਰਨਜੀਤ ਸਿੰਘ ਮਾਨ ਨੂੰ ਫੜ ਲਓ, ਇਹਦੀ ਗਲੇ ਗਲੇ ਗਲੇਵਾਨ ਇਹਦਾ ਫੜ ਲਓ ਇੱਥੇ ਹਰਾਮੀ ਦਾ। ਇਹ ਕਹਿੰਦਾ ਕਿ ਉਹ ਸਪੋਰਟ ਕਰੇ ਸਾਡੀ ਪਾਰਟੀ ਨੂੰ ਤਾਂ ਅਸੀਂ ਖਾਲਿਸਤਾਨ ਦਾ ਸਪੋਰਟ ਕਰਾਂਗੇ। ਇਸ ਨੂੰ ਇਹ ਪੁੱਛੋ ਕਿ ਤੂੰ ਆਜ਼ਾਦੀ ਚਾਹੁੰਦਾ ਕਿ ਡੀਲਿੰਗ ਚਾਹੁੰਦਾ? ਇਹ ਤੇ ਜਦੋਂ ਮੈਨੂੰ ਆਜ਼ਾਦੀ ਚਾਹੀਦੀ ਹੈ, ਸਾਡਾ ਰਸਤਾ, ਸਾਡਾ ਵੇ ਜਿਹੜੇ ਨੇ, ਰੋਡ ਵੱਖਰੀ ਵੱਖਰੀ ਹੋ ਸਕਦੀ ਹੈ, ਪਰ ਅਸੀਂ ਇਹ ਤੇ ਨਹੀਂ ਕਵਾਂਗੇ ਕਿ ਬਾਈ ਤੂੰ ਇੱਥੇ ਆ ਜਾ ਜਾਂ ਉਹ ਉੱਥੇ ਆ, ਤੂੰ ਮੈਨੂੰ ਸਪੋਰਟ ਕਰ। ਜਿਸ ਤਰ੍ਹਾਂ ਹੋ ਰਿਹਾ ਠੀਕ ਹੈ, ਤੁਹਾਡੇ ਅਨੁਸਾਰ ਖਾਲਿਸਤਾਨ ਵਿੱਚ ਤੁਸੀਂ ਉੱਥੋਂ ਦੀ ਹਮਲਾ ਕਰੋ, ਅਸੀਂ ਇੱਥੋਂ ਦੀ ਹਮਲਾ ਮਾਰਦੇ ਆ। ਇਹ ਰਲ ਮਿਲ ਕੇ ਹੁੰਦਾ ਹੈ। ਤੇ ਜਿਸ ਤਰ੍ਹਾਂ ਆਪਣੇ ਸੁਲਤਾਨ ਕੌਮ ਨੇ ਕਿਹਾ ਸੀਗਾ, ਜੱਸਾ ਸਿੰਘ ਆਹਲੂਵਾਲੀਆ ਨੇ, ਕਿ ਮਿਸਲ ਵੰਡ ਅਬ ਕਬਹੂ ਨਾ ਪਾਓ, ਰਲ ਮਿਲ ਕੇ ਇਹ ਪੰਥ ਬਚਾਓ। ਤੇ ਰਲ ਮਿਲ ਕੇ ਸਾਨੂੰ ਲੜਨਾ ਪੈਣਾ। ਸਿਮਰਨਜੀਤ ਸਿੰਘ ਮਾਨ ਦੋ ਹਜ਼ਾਰ ਸੱਤ ਵਿੱਚ ਸਿੱਖ ਫॉर ਜਸਟਿਸ ਦੇ ਨਾਲ ਗੱਲਬਾਤ ਕਰਕੇ, ਮੱਥਾ ਟੇਕ ਕੇ, ਅਰਦਾਸ ਕਰਕੇ ਉੱਠੇ ਸੀਗੇ, ਗੁਰੂ ਮਹਾਰਾਜ ਦੇ ਮੂਹਰੇ ਅਰਦਾਸ ਕਰਕੇ ਉੱਠੇ ਸੀਗੇ ਕਿ ਹੁਣ ਅਸੀਂ ਖਾਲਿਸਤਾਨ ਨੂੰ ਆਜ਼ਾਦ ਕਰਾਵਾਂਗੇ। ਪਰ ਉਹ ਕਿ ਉਸ ਤੇ ਸਿਰਫ ਔਰ ਸਿਰਫ ਸਿੱਖ ਫॉर ਜਸਟਿਸ ਖੜੀ ਹੈ, ਹੋਰ ਕੋਈ ਨਹੀਂ ਖੜਿਆ। ਤੇ ਅਸੀਂ ਆਪਣੀ ਆਪਣਾ ਬਿਲਕੁਲ ਇਹ ਸਾਡਾ ਲੀਡਰ ਗੁਰੂ ਗ੍ਰੰਥ ਸਾਹਿਬ ਵੀ ਹੈ, ਪਰ ਅੱਜ ਦੀ ਡੇਟ 'ਚ ਅਸੀਂ ਆਪਣੇ ਲੀਡਰ, ਸਾਡਾ ਰਹਿਬਰ ਗੁਰੂ ਗ੍ਰੰਥ ਸਾਹਿਬ ਹੈ, ਮੰਨਦੇ ਹਾਂ। ਇਸ ਉਹਦੇ ਤੋਂ ਸਾਨੂੰ ਸ਼ਕਤੀ ਮਿਲਦੀ ਹੈ। ਸਾਡੀ ਜਥੇਬੰਦੀ ਹੈ ਇੱਕੋ ਇੱਕ ਜਥੇਬੰਦੀ, ਉਹ ਹੈ ਸਿੱਖ ਫॉर ਜਸਟਿਸ, ਅਸੀਂ ਉਸ ਨੂੰ ਮੰਨਦੇ ਹਾਂ। ਸਾਡੇ ਜਿਹੜੇ ਹੋਰ ਵੀ ਚੈਨਲ ਨੇ, ਤੁਹਾਡਾ ਸਤਲੁਜ ਟੀਵੀ ਹੋ ਗਿਆ, ਤੁਹਾਡਾ ਪੋਲਿਟਿਕਸ punjab ਹੋ ਗਿਆ, ਯੂਐਸ ਮੀਡੀਆ ਤੇ ਸਾਰਿਆਂ ਨੂੰ ਪਤਾ ਹੀ ਹੈ ਧਾਲੀਵਾਲ ਸਾਹਿਬ ਦਾ, ਉਹ ਤੇ ਵੱਟ ਕੱਢ ਦਿੰਦੇ ਆ। ਯੂਐਸ ਮੀਡੀਆ ਹੋ ਗਿਆ ਤੇ ਰੇਡੀਓ ਚੜ੍ਹਦੀ ਕਲਾ ਹੋ ਗਿਆ, ਤੇ ਹੋਰ ਵੀ ਜਿਹੜੇ ਸਿੱਖਾਂ ਦੇ ਜਿਹੜੇ ਚੈਨਲ ਨੇ, ਜਿਹੜੇ ਸੱਚੇ ਚੈਨਲ ਨੇ, ਖਾਲਿਸਤਾਨ ਨੂੰ ਸਪੋਰਟ ਕਰਦੇ ਨੇ, ਉਸ ਨੂੰ ਸੁਣਿਆ ਕਰੋ ਜਿਹੜੀ ਸੱਚੀ news ਦਿੰਦੇ ਨੇ। ਬਾਕੀ ਸੁਣਨ ਵਾਲੇ ਤਾਂ ਬਥੇਰੇ ਨੇ। ਤੇ ਫਿਰ ਤੋਂ ਮੈਂ ਤੁਹਾਨੂੰ ਕਹਿੰਦਾ ਵਾਂ ਕਿ ਆਪਣੀ ਵੋਟ ਖਾਲਿਸਤਾਨ ਨੂੰ ਜ਼ਰੂਰ ਪਾਓ, ਨਵੰਬਰ ਤੇਈ ਨੂੰ ਜ਼ਰੂਰ ਜਾਇਓ, ਕਿਉਂਕਿ ਦੁਸ਼ਮਣ ਬਾਤ ਕਰੇ ਅਨਹੋਣੀ। ਦੁਸ਼ਮਣਾਂ ਨੇ ਤੇ ਕਹਿਣਾ ਹੀ ਹੈ ਕਿ ਭਾਈ ਤੁਸੀਂ ਅੱਤਵਾਦੀ ਹੋ। ਉਹ ਤੇ ਤਾਲਿਬਾਨੀਆਂ ਨੂੰ ਵੀ ਅੱਤਵਾਦੀ ਕਹਿੰਦਾ ਸੀਗਾ, ਤੇ ਹੁਣ ਤਾਲਿਬਾਨੀਆਂ ਤਾਲਿਬਾਨੀਆਂ ਦੇ ਨਾਲ ਹੀ ਗਲਵੱਕੜੀ ਪਾ ਰਿਹਾ। ਤੇ ਜਿਸ ਦਿਨ ਤੁਹਾਡਾ ਦੇਸ਼ ਬਣ ਗਿਆ, ਆਜ਼ਾਦ ਹੋ ਗਿਆ, ਉਸ ਦਿਨ ਇਹਨਾਂ ਨੇ ਭੁੱਖੇ ਮਰ ਜਾਣਾ। ਫਿਰ ਇਹ ਆਉਣਗੇ ਕਿ ਬਾਈ ਸਾਨੂੰ ਵੀ ਆਪਣੇ ਚ ਰਲਾਓ। ਅਸੀਂ ਇਹਨਾਂ ਨੂੰ ਨਹੀਂ ਰਲਾਉਣਾ, ਅਸੀਂ ਗੰਦ ਨੂੰ ਦੂਰ ਹੀ ਰੱਖਣਾ। ਤੇ ਜੇਕਰ ਤੁਹਾਨੂੰ ਵੀਡੀਓ, ਆਡੀਓ, ਸਾਡੇ ਵਿਚਾਰ ਸਮਝ ਆਏ ਹੋਣ ਤੇ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਸ਼ੇਅਰ ਸਬਸਕ੍ਰਾਈਬ ਦੇ ਨਾਲ ਹੀ ਲੋਕਾਂ ਤੱਕ ਇਨਫੋਰਮੇਸ਼ਨ ਪੁੱਜੇਗੀ, ਉਹ ਜਾਗਰੂਕ ਹੋਣਗੇ।
ਤੇ ਉਹ ਸਮਝਣਗੇ ਕਿ ਸਾਡਾ ਦੋਸਤ ਕੌਣ ਹੈ, ਦੁਸ਼ਮਣ ਕੌਣ ਹੈ। ਮੈਂ ਆਪਣੀ ਵੀਡੀਓ ਦੀ ਗੱਲ ਨਹੀਂ ਕਰਦਾ, ਆਡੀਓ ਗੱਲ ਨਹੀਂ ਕਰਦਾ, ਜੋ ਵੀ ਤੁਹਾਨੂੰ ਮ- ਅਹ ਜਿਹੜਾ ਵੀ ਚੈਨਲ ਠੀਕ ਲੱਗੇ ਉਸ ਨੂੰ ਸੁਣੋ, ਸਮਝੋ। ਹਰ ਇੱਕ ਚੈਨਲ ਇਨਫੋਰਮੇਸ਼ਨ ਦਿੰਦਾ, ਭਾਵੇਂ ਉਹ ਸਤਲੁਜ ਟੀਵੀ ਹੋਵੇ, ਯੂਐਸ ਮੀਡੀਆ ਹੋਵੇ, ਪੋਲਿਟਿਕਸ punjab ਹੋਵੇ। ਜਿਹੜੇ ਕਹਿੰਦੇ ਨਾ ਕਿ ਅਸੀਂ ਸਿਰਫ ਬਾਈ ਸਤਲੁਜ ਸੁਣਾਂਗੇ, ਯੂਐਸ ਮੀਡੀਆ ਨਹੀਂ ਸੁਣਾਂਗੇ, ਉਹ ਸੁਣਾਂਗੇ। ਬਾਈ ਜੀ ਦੇਖੋ, ਇਸ ਵੇਲੇ ਸਾਡੀ ਲੜਾਈ ਕੋਈ ਇਸ ਵੇਲੇ ਜਾਂ ਕਦੇ ਵੀ ਕੋਈ ਇਹੋ ਜਿਹੀ ਕੋਈ ਲੜਾਈ ਨਹੀਂ ਹੈ ਕਿ ਤੁਸੀਂ ਮੋਨੇ ਹੋ ਜਾਂ ਤੁਸੀਂ ਪੱਗ ਬੰਨੀ ਹੈ। khalistan ਦੇ ਵਿੱਚ ਮੋਨਿਆਂ ਨੇ ਵੀ ਰਹਿਣਾ ਤੇ ਪੱਗ ਵਾਲਿਆਂ ਨੇ ਵੀ ਰਹਿਣਾ ਤੇ ਹਿੰਦੂਆਂ ਨੇ ਵੀ ਰਹਿਣਾ ਤੇ ਮੁਸਲਮਾਨਾਂ ਨੇ ਵੀ ਰਹਿਣਾ। ਇਹਦਾ ਇਹੋ ਜਿਹਾ ਕੋਈ ਚੱਕਰ ਨਹੀਂ ਹੈ ਕਿ ਕਿ ਕੋਈ ਤੂੰ ਮੋਨਾ ਹੈ ਤੇ ਤੂੰ ਗੱਲ ਨਹੀਂ ਕਰ ਸਕਦਾ ਜੀ। ਧਾਲੀਵਾਲ ਮੋਨਾ ਹੈ, ਪਰ ਉਹ ਵੱਟ ਕੱਢ ਕੇ ਰੱਖ ਦਿੰਦਾ। ਉਹਦੇ ਚੈਨਲ ਮੈਂ ਆਪ ਬਲੌਕ ਹੁੰਦੇ ਦੇਖੇ ਆ, ਬਿਲਕੁਲ ਚੈਨਲ ਖਤਮ ਹੁੰਦੇ ਦੇਖੇ ਆ। ਉਹਦੇ ਚੈਨਲ ਜ਼ਿਆਦਾ ਦਿਨ ਤੱਕ ਨਹੀਂ ਰਹਿ ਪਾਉਂਦੇ। ਸਤਲੁਜ ਟੀਵੀ ਸੁਣੋ, ਪੋਲਿਟਿਕਸ punjab ਸੁਣੋ, ਰੇਡੀਓ ਚੜ੍ਹਦੀ ਕਲਾ ਸੁਣੋ, ਹੋਰ ਵੀ ਜਿਹੜੇ ਚੈਨਲ ਨੇ ਜਿਹਨਾਂ ਮੈਨੂੰ ਨਾਮ ਨਹੀਂ ਪਤਾ, ਤੇ ਉਹ ਜ਼ਰੂਰ ਸੁਣਿਓ। ਤੇ ਪਲੀਜ਼ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤਾਂ ਕਿ ਹੋਰ ਹੋਰਾਂ ਤੱਕ ਪੁੱਜੇ ਇਨਫੋਰਮੇਸ਼ਨ ਇਨਫੋਰਮੇਸ਼ਨ ਪੁੱਜੇ ਤੇ ਲੋਕੀ ਤਿਆਰ ਬਰ ਤਿਆਰ ਹੋਣ ਤੇ ਹਰ ਘਰ ਦੇ ਵਿੱਚ ਸਿੱਖ ਹਥਿਆਰ ਰੱਖੇ, ਆਪਣਾ ਸੈਲਫ ਡਿਫੈਂਸ ਰੱਖੇ। ਹਥਿਆਰ ਰੱਖ ਕੇ ਕਿਸੇ ਨੂੰ ਨਹੀਂ ਮਾਰਨਾ। ਪਰ ਹਾਂ, ਜੋ ਭਿੰਡਰਾਂ ਵਾਲਿਆਂ ਸੰਤ ਨੇ ਕਿਹਾ ਸੀਗਾ ਕਿ ਜ਼ਮੀਰ ਦਾ ਮਰ ਜਾਣਾ ਮੌਤ ਹੈ, ਸਰੀਰ ਦਾ ਮਰਨਾ ਮੌਤ ਨਹੀਂ। ਮੈਂ ਸਰੀਰ ਦੇ ਮਰਨੇ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨੇ ਨੂੰ ਮੌਤ ਗਿਣਦਾ। ਤੇ ਦਿਲਜੀਤ ਦੁਸਾਂਝ ਨੇ ਜਿਸ ਤਰ੍ਹਾਂ ਪੱਗ ਅਮਿਤਾਭ ਬੱਚਨ ਦੇ ਪੈਰਾਂ 'ਚ ਰੱਖਤੀ ਤੇ ਇਹ ਉਹਦਾ ਜ਼ਮੀਰ ਮਰ ਗਿਆ। ਇਹ ਡਰ ਹੈ, ਇਹ ਉਹਨੂੰ ਕੈਰੀਅਰ ਦਾ ਖਤਰਾ ਹੈ। ਤੁਸੀਂ ਬਚ ਵੀ ਸਕਦੇ ਸੀ, ਤੁਸੀਂ ਬਾਹਰਲੇ ਦੇਸ਼ਾਂ ਜਾ ਕੇ ਆਪਣੇ ਅਸਾਈਲਮ ਵੀ ਲੈ ਸਕਦੇ ਸੀ, ਪਰ ਤੁਸੀਂ ਅਮਿਤਾਭ ਬੱਚਨ ਦੇ ਪੈਰਾਂ ਵਿੱਚ ਰੋਲਣਾ ਆਪਣੇ ਆਪ ਨੂੰ ਠੀਕ ਰੱਖਿਆ। ਚਲੋ ਕੋਈ ਨਾ, ਉਹਨਾਂ ਨੂੰ ਫੁੱਲੀ ਫਰੀਡਮ ਹੈ, ਉਹਨਾਂ ਨੂੰ ਜਮਨਾ ਪਾਰ ਹੀ ਭੇਜਾਂਗੇ। ਤੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਰ ਦਿਓ। ਵੀਰੋ, ਭੈਣੋ, ਭਰਾਵੋ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਸਾਰਿਆਂ ਤੱਕ ਇਨਫੋਰਮੇਸ਼ਨ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਿਲਦੇ ਹਾਂ ਆਪਣੇ ਨੈਕਸਟ ਟੌਪਿਕ 'ਚ।